ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਅੱਜ ਤੁਹਾਨੂੰ ਇੱਕ ਕਹਾਣੀ ਦਿਖਾਵਾਂਗੇ Amritsar ਦੀ ਉਸ ਧੀ ਦੀ, ਜਿਹੜੀ ਕਿ ਸਰਵਨ ਧੀ ਬਣ ਕੇ ਆਪਣੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢੇ ਲਗਾ ਕੇ ਕੰਮ ਕਰ ਰਹੀ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਇਹ ਜਿਹੜੀ ਧੀ ਆ, ਇਸ ਦਾ ਨਾਮ Pinky ਆ ਅਤੇ ਇਸ ਦੀ ਉਮਰ ਜਿਹੜੀ ਸਿਰਫ 14 ਸਾਲ ਆ। 14 ਸਾਲ ਦੀ ਉਮਰ ਵਿੱਚ ਇਹ ਧੀ ਸਕੂਲ ਵੀ ਜਾਂਦੀ ਆ ਅਤੇ ਘਰ ਦਾ ਕੰਮ ਵੀ ਕਰਦੀ ਆ ਅਤੇ ਉਸ ਤੋਂ ਬਾਅਦ ਪਰਿਵਾਰ ਦੀ ਰੋਜੀ ਰੋਟੀ ਵਾਸਤੇ LCD mechanic ਵੀ ਬਣ ਗਈ ਆ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿਹੜੀਆਂ ਧੀਆਂ ਖਾਸ ਕਰਕੇ ਜਿਹੜੀਆਂ LED repair mechanic ਬਣਦੀਆਂ ਨੇ। ਗੱਲਬਾਤ ਵੀ ਕਰਾਂਗੇ ਇਸ ਧੀ ਦੇ ਨਾਲ, ਪੜ੍ਹਾਈ ਦੇ ਨਾਲ ਨਾਲ ਉਸ ਨੂੰ ਜਿਹੜਾ ਕੰਮ ਕਰਨਾ ਪੈਂਦਾ। ਗੱਲਬਾਤ ਕਰਾਂਗੇ, Pinky ਸਾਡੇ ਨਾਲ ਆ। Pinky ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਅਜਿਹੀ ਮਜਬੂਰੀ ਕੀ ਪੈ ਗਈ ਜਿੱਥੇ ਤੁਸੀਂ ਪੜ੍ਹਾਈ ਕਰਦੇ ਹੋ, ਨਾਲ ਨਾਲ ਤੁਹਾਨੂੰ ਕੰਮ ਹੀ ਕਰਨਾ ਪੈਂਦਾ?
ਮੇਰਾ ਨਾਮ Pinky ਹੈ ਅਤੇ ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦੀ ਹਾਂ ਅਤੇ ਨਾਲ LED ਦਾ ਵੀ ਕੰਮ ਕਰਦੀ ਹਾਂ। ਅਤੇ LED ਦਾ ਕੰਮ ਘਰ ਦੀ ਮਜਬੂਰੀਆਂ ਕਰਕੇ ਕਰਨਾ ਪਿਆ ਕਿ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਉੱਦਣ ਦੀ ਬਾਂਹ ਦੇ ਆਪਰੇਸ਼ਨ ਹੋਣ ਦੇ ਕਰਕੇ ਕਿ ਕਾਫੀ ਪੈਸਾ ਲੱਗ ਗਿਆ ਅਤੇ ਇਸ ਲਈ ਮੈਨੂੰ ਕਿ ਉਸ ਤੋਂ ਅਗਲੇ ਦਿਨ ਹੀ ਮੈਂ ਕੰਮ 'ਤੇ ਜਾਂਦਾ ਪਈ ਸੀ ਵੀਰ ਦੇ ਨਾਲ। ਘਰ ਦੀ ਮਜਬੂਰੀ ਕਰਕੇ ਕੰਮ ਕਰਨਾ ਪੈਂਦਾ। ਅਤੇ ਡੇਢ ਦੋ ਸਾਲ ਹੋ ਹੀ ਗਿਆ ਕਿ ਮੈਨੂੰ ਸਿੱਖਦੀ ਨੂੰ ਕੰਮ ਅਤੇ ਨਾਲੇ ਹੁਣ ਆਪਣੇ ਆਪ ਹੀ ਕਰਨ ਦਾ ਵੀ ਮਸ਼ੀਨ 'ਤੇ।
ਤੇ Pinky, ਅਸੀਂ ਜ਼ਿਆਦਾਤਰ ਦੇਖਦੇ ਵੀ ਜ਼ਿਆਦਾਤਰ ਮੁੰਡੇ ਕੰਮ ਕਰਦੇ ਨੇ LCDਆਂ, ਜਾਂ ਅਸੀਂ ਦੇਖਦੇ ਵੀ ਜਾਂ ਜਿਹੜੇ ਆਦਮੀ ਹੁੰਦੇ ਨੇ, ਇੱਕ ਖਾਸ ਕਰਕੇ ਕੁੜੀਆਂ ਹੋ ਗਈਆਂ ਜਾਂ ਔਰਤਾਂ ਬਹੁਤ ਘੱਟ ਕਰਦੀਆਂ ਅਸੀਂ ਦੇਖਿਆ। ਪਰ ਤੁਸੀਂ ਇੱਕ ਸਾਡੀ ਉਮਰ ਸਿਰਫ 14 ਸਾਲ ਹੈ, ਹਜੇ ਛੋਟੀ ਉਮਰ ਹੈ, ਹਜੇ ਤੇ ਪੜ੍ਹਨ ਲਿਖਣ ਦੀ ਉਮਰ ਆ, ਪਰ ਜ਼ਿੰਮੇਵਾਰੀ ਤੁਹਾਡੇ ਮੋਢੇ 'ਤੇ ਪੈ ਗਈਆਂ। ਅਸੀਂ ਦੇਖਿਆ ਵੀ ਜਿੱਥੇ ਤੁਸੀਂ ਨਾਲ ਪੜ੍ਹਾਈ ਵੀ ਕਰਦੇ ਸੀ, ਉੱਥੇ ਨਾਲ ਤੁਸੀਂ LED repair ਕਰਦੇ ਹੋ। ਵੀ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਆ ਕੇ ਦੇਖਦੇ ਨੇ ਵੀ ਇਹ ਛੋਟੀ ਜਿਹੀ ਕੁੜੀ ਆ, LED repair ਕਰਦੀ ਆ, ਵਧੀਆ ਮਕੈਨਿਕ ਬਣ ਗਈ ਆ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਦਾ ਆਪਣੇ ਆਪ ਨੂੰ?
ਬਹੁਤ ਹੀ ਤਾਰੀਫ ਹੁੰਦੀ ਆ ਵੀ LED repair ਕਰਦੀ ਕੁੜੀ ਆ। ਉਦੋਂ ਕਿ ਹੁਣ ਚਲੋ ਹੁਣ ਮੈਂ ਵੱਡੀ ਹੋ ਕੇ ਵੀ ਇਸੇ ਕਿ LEDਆਂ ਰਿਪੇਅਰ ਕਰੂੰਗੀ।
ਅਤੇ ਨਾਲੇ ਵੀਰੇ ਦਾ ਨਾਮ ਵੀ ਅੱਗੇ ਕਰੂੰਗੀ ਕਿ LEDਆਂ ਰਿਪੇਅਰ ਕਰਦੀ ਕੁੜੀਆਂ।
ਕਿਹੜੀ ਕਿਹੜੀ LED ਤੁਸੀਂ ਰਿਪੇਅਰ ਕਰ ਰਹੇ ਹੋ, ਦਰਸ਼ਕਾਂ ਨੂੰ ਸਾਂਝੀ ਕਰਦੇ ਹੋ?
ਕੋਈ ਵੀ LED ਹੋਵੇ, ਜਿੱਦਾਂ ਲਾਈਨ ਆਉਂਦੀ ਹੋਵੇ, ਮਤਲਬ ਕਿ ਬੈਕ ਲਾਈਟ ਖਰਾਬ ਹੋ ਗਈ ਹੋਵੇ, ਟੁੱਟੀ ਨਾ ਹੋਵੇ, ਬਾਕੀ ਰਿਪੇਅਰ ਹੋ ਜਾਂਦੀ ਹੈ। ਜਿਹੜੀ ਵੀ LED ਆ ਕਿ ਲਾਈਨ ਵਗੈਰਾ ਜਿੰਨੀ ਵੀ ਆਉਂਦੀਆਂ ਹੋਣ, ਉਸੇ ਰਿਪੇਅਰ ਕਰ ਦਿੰਦੇ ਹਾਂ।
ਤੇ Pinky, ਮੈਨੂੰ ਦੱਸ, ਅਸੀਂ ਦੇਖਿਆ ਵੀ ਤੇਰੀ ਉਮਰ ਦੀ ਜਿਹੜੀ ਕੁੜੀਆਂ ਨੇ ਜ਼ਿਆਦਾਤਰ ਸਕੂਲੋਂ ਆ ਕੇ ਪੜ੍ਹਾਈ ਕਰਨ ਤੋਂ ਬਾਅਦ ਖੇਡਦੀਆਂ ਨੇ ਸਹੇਲੀਆਂ ਦੇ ਨਾਲ ਜਾਂ ਮੋਬਾਇਲ ਬਹੁਤ ਵੇਂਹਦੀਆਂ ਨੇ, ਤੇ ਫਿਰ ਤੈਨੂੰ ਖੇਡਣ ਦਾ ਮੈਨੂੰ ਲੱਗਦਾ ਟਾਈਮ ਮਿਲਦਾ ਹੀ ਹੋਣਾ, ਫਿਰ ਕਿਸ ਤਰ੍ਹਾਂ ਖੇਡਦੇ ਹੋ ਆਪਣੀ ਸਹੇਲੀਆਂ ਨਾਲ?
ਉਹ ਜਦੋਂ ਸਕੂਲ ਜਾਂਦੇ ਸਵੇਰੇ ਤਾਂ ਉੱਦਾਂ ਹੀ ਸਹੇਲੀਆਂ ਨਾਲ ਖੇਡ ਖੂਡ ਆਈਦਾ ਅਤੇ ਫਿਰ ਮੁੜ ਕੇ 3:30 ਵਜੇ ਸਕੂਲੋਂ ਆ ਜਾਈਦਾ ਆ ਅਤੇ ਸਕੂਲੋਂ ਆਣ ਕੇ ਕਿ ਮੈਂ ਵੀਰੇ ਦੇ ਨਾਲ ਹੀ ਕੰਮ 'ਤੇ ਚਲ ਜਾਂਦੀ। 3 ਵਜੇ ਆਉਂਦੇ ਆ, ਲੈ ਕੇ ਚਲੇ ਜਾਂਦੇ ਆ। ਬਹੁਤ ਵਧੀਆ ਲੱਗਦਾ ਕਿ ਜਦੋਂ ਮੈਡਮ ਵੀ ਤਾਰੀਫ ਕਰਦੀ ਆ ਕਿ LED repair ਕਰਦੀ ਆ, ਜਦੋਂ ਕਿ ਫੇਸਬੁੱਕ 'ਤੇ ਵੀਡੀਓ ਵੇਖਦੇ ਲੋਕ ਅਤੇ ਵਧੀਆ ਲੱਗਦਾ ਕਿ ਮੈਨੂੰ ਵੀ ਕਿ ਮੇਰੀ ਵੀ ਤਾਰੀਫ ਹੁੰਦੀ ਆ।
ਕਿ ਸੋਚਿਆ ਸੀ Pinky ਨੇ ਵੀ ਛੋਟੀ ਉਮਰੇ, ਜਿਹੜੀ ਉਮਰ ਪੜ੍ਹਨ ਲਿਖਣ ਦੀ ਆ, ਖੇਡਣ ਮੱਲਣ ਦੀ ਆ, ਉਸੇ ਉਮਰ ਵਿੱਚ ਜ਼ਿੰਮੇਵਾਰੀਆਂ ਪੈ ਗਈਆਂ ਮੋਢਿਆਂ 'ਤੇ ਤੇ ਅੱਜ ਕੰਮ ਵੀ ਕਰਨਾ ਪੈਣ ਦਿਆ ਵਾ? ਕਿ ਸੋਚਿਆ ਸੀ Pinky ਨੇ ਕੰਮ ਕਰਨਾ ਪਊ Pinky?
ਹਾਂਜੀ, ਇਹ ਤਾਂ ਕਦੀ ਸੋਚਿਆ ਨਹੀਂ ਸੀ ਕਿ ਚਲੋ ਹੁਣ ਤਾਂ ਕੰਮ ਕਰਨਾ ਹੀ ਪੈਂਦਾ ਕਿ ਪਾਪਾ ਵੀ ਨਹੀਂ ਠੀਕ ਹੈਗੇ, ਬਸ ਵੀਰਾ ਅਤੇ ਮੈਂ ਹੀ ਕੰਮ ਕਰਦੇ ਹਾਂ।
ਮੈਂ Rakesh Kumar, RKTV centre, Kukkan ਵਾਲਾ ਪੈਟਰੋਲ ਪੰਪ ਦੇ ਸਾਹਮਣਿਓਂ। ਅਤੇ ਸਾਡੇ ਕੋਲ ਨਾ ਛੋਟੀ ਜਿਹੀ ਗੁੜੀਆ ਜਿਹੜੀ 13 ਸਾਲ ਦੀ ਉਮਰ ਦੇ ਵਿੱਚ ਸਾਡੇ ਕੋਲ ਆਈ ਸੀ। ਇਸ ਟਾਈਮ ਲਗਭਗ ਇਹਦੀ 14, 14.5 ਸਾਲ ਦੀ ਉਮਰ ਹੋ ਗਈ ਆ, ਠੀਕ ਹੈ ਜੀ। ਅਤੇ ਇਹ ਗੁੜੀਆ ਨੇ ਬਹੁਤ ਮਿਹਨਤ ਕੀਤੀ ਆ। ਇਹ 3:30, 4 ਵਜੇ ਸਕੂਲ ਤੋਂ ਬਾਅਦ ਆਉਂਦੀ ਆ ਅਤੇ ਸਾਡੇ ਨਾਲ 8, 9, 10 ਜੇ ਰਾਤ ਦੇ 11, 12 ਵੱਜਣ ਦੇ ਨਾਲ ਹੀ ਵਰਕ ਕਰ ਰਹੀ ਆ ਅਤੇ ਬਹੁਤ ਮਿਹਨਤ ਕਰ ਰਹੀ ਆ, ਆਪਣੇ ਕੰਮ ਨੂੰ ਕੰਮ ਸਮਝਦੀ ਆ। ਅਤੇ ਇਹ ਕੰਮ ਜੀ LED repairing ਵਿੱਚ ਜੋ ਵੀ ਕੋਈ ਲਾਈਨਿੰਗ ਹੁੰਦੀ ਆ, ਜੋ ਵੀ ਕੋਈ ਪ੍ਰੋਬਲਮ ਹੁੰਦੀ ਆ, ਜੋ ਇਸ ਟਾਈਮ ਹਾਈ ਲੈਵਲ 'ਤੇ ਪੰਜਾਬ ਦੇ ਵਿੱਚ ਇੱਕੋ ਹੀ ਮੇਰੇ ਹਿਸਾਬ ਨਾਲ ਇਹ ਗੁੜੀਆ ਹੈਗੀ ਆ ਅਤੇ ਜਿਹੜੀ ਇਹ ਕੰਮ ਕਰ ਰਹੀ ਆ। ਇਹਨੂੰ ਬੋਂਡਿੰਗ ਮਸ਼ੀਨ ਜਿਹੜੀ ਚਲਾਉਣੀ ਆ ਰਹੀ ਆ। ਇੱਕ ਸਾਡੇ ਕੋਲ ਲੱਗੀ ਜਿਹੜੀ ਪੰਜਾਬ ਦੇ ਵਿੱਚ ਇੱਕੋ ਮਸ਼ੀਨ ਹੈਗੀ ਆ, ਲੇਜ਼ਰ ਮਸ਼ੀਨ। ਉਹ ਲੇਜ਼ਰ ਮਸ਼ੀਨ ਉਹਦੇ ਵਿੱਚ ਵੀ ਇਹ ਬਹੁਤ ਪਰਫੈਕਟ ਹੈਗੀ ਆ, ਠੀਕ ਹੈ ਜੀ। ਅਤੇ ਮੈਨੂੰ ਸਮਾਂ ਸਿੱਖਦਿਆਂ ਘੱਟ ਤੋਂ ਘੱਟ ਵੀ ਇਸ ਵਿੱਚ 17 ਤੋਂ 18 ਸਾਲ ਲੱਗੇ ਸੀ, ਜੋ ਇਸ ਗੁੜੀਆ ਨੇ 2 ਸਾਲ ਦੇ ਵਿੱਚ ਆਪਣੀ ਨਾ ਪੂਰੀ ਟ੍ਰੇਨ ਹੋ ਗਈ ਆ। ਸਾਡੇ ਕੋਲੋਂ 17, 18 ਬੰਦਿਆਂ ਦਾ ਸਟਾਫ ਆ, ਉਹ 17, 18 ਬੰਦਿਆਂ ਦੀ ਇਹ ਉਸਤਾਦ ਆ। ਇਸ ਟਾਈਮ ਸਾਰਿਆਂ ਬੰਦਿਆਂ ਨੂੰ ਗਾਈਡ ਕਰਦੀ ਏ ਜਦੋਂ ਆਉਂਦੀ ਆ। ਫਿਰ ਜੋ ਕੁਝ ਇਹਨੂੰ ਨਹੀਂ ਪਤਾ ਲੱਗਦਾ, ਸਾਰਿਆਂ ਨੂੰ ਪੁੱਛਦੀ ਵੀ ਆ ਅਤੇ ਜੋ ਇਹਦੇ ਵਿੱਚ ਨੌਲੇਜ ਇਹਨੂੰ ਲੱਭਦੀ ਆ ਰੋਜ਼ ਦੀ, ਉਹ ਆਪਣੇ ਦੂਜਿਆਂ ਨਾਲ ਸ਼ੇਅਰ ਵੀ ਕਰਦੀ ਆ। ਮਤਲਬ ਕਿ ਲੋਕ ਕਹਿੰਦੇ ਸੀ ਕਿ ਗੁੜੀਆਂ ਜਿਹੜੀਆਂ ਵਾ ਬਹੁਤ ਘੱਟ ਹੁੰਦੀਆਂ ਨੇ, ਕਿ ਕੰਮਕਾਰ ਵਿੱਚ ਪਿੱਛੇ ਨੇ, ਅੱਜ ਕੱਲ੍ਹ ਜੋ ਸੋਚਦੇ ਸੀ, ਭਰੂਣ ਹੱਤਿਆ ਵੀ ਕਰਦੇ ਸੀ। ਲੇਕਿਨ ਮੇਰੇ ਹਿਸਾਬ ਨਾਲ ਜੇ ਬੱਚੇ ਨੂੰ ਇੰਟਰਸਟਿੰਗ ਹੈਗਾ ਨਾ ਕੰਮ ਸਿੱਖਣ 'ਚ, ਉਹਨੂੰ ਜ਼ਰੂਰ ਸਿਖਾਉਣਾ ਚਾਹੀਦਾ, ਕਿਉਂਕਿ ਇਹ ਸਿਰਫ 14 ਸਾਲ ਦੇ ਵਿੱਚ ਇਸ ਟਾਈਮ ਮਤਲਬ ਜਿਹੜਾ 20-30 ਸਾਲਾਂ ਦੇ ਵਿੱਚ ਬੰਦਾ ਕੰਮ ਸਿੱਖਦਾ ਨਾ, ਉਹ ਇਸ ਟਾਈਮ ਸਿੱਖ ਚੁੱਕੀ ਹੈ। ਸਰ, ਇਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ ਨਾ, ਇਹ ਸਾਰਿਆਂ ਵਿੱਚ ਮਤਲਬ ਕਿ ਕੰਮ ਕਰ ਰਹੀ ਹੈ। ਇਹ ਜਿਹੜਾ ਕੰਮ ਇੱਕ ਆਮ ਲੋਕੀ ਦੇ ਮਕੈਨਿਕ ਬਹੁਤ ਹੈਗੇ ਨੇ ਜਿਹੜੇ ਕੰਮ ਕਰਦੇ ਨੇ, ਇਹ ਬਰੀਕੀ ਤੋਂ ਬਰੀਕੀ ਜਿਹੜਾ ਕੰਮ ਆ ਉਹਦੇ ਵਿੱਚ ਵਰਕਿੰਗ ਕਰ ਰਹੀ ਆ। ਜਿਹੜੇ ਵਿੱਚ ਮੰਨ ਲਓ ਕਿ ਅੰਦਰ ਪਿਕਸਲ ਹੁੰਦੇ ਨੇ, ਲੱਖਾਂ ਦੇ ਨਾਲ ਪਿਕਸਲ ਹੁੰਦੇ ਨੇ, ਇਹ ਉਹਨਾਂ ਵਿੱਚ ਵਰਕਿੰਗ ਕਰ ਰਹੀ ਆ। ਆਮ ਮਕੈਨਿਕਾਂ ਵਾਂਗੂ ਨਹੀਂ ਇਹ ਕੰਮ ਕਰ ਰਹੀ, ਜਿਹੜੀ ਡੂੰਘਾਈ ਵਿੱਚ ਜਾਣ ਵਾਲਾ ਕੰਮ ਹੈ ਨਾ, ਉਹਦੇ ਵਿੱਚ ਕਰ ਰਹੀ ਆ। ਇਹ ਜਿਹੜੀ ਗੁੜੀਆ ਨਾ LED ਦੇ ਪੈਨਲ 'ਤੇ ਕੰਮ ਕਰ ਰਹੀ ਹੈ, ਜਿਹਨੂੰ ਡਿਸਪਲੇ ਗਲਾਸ ਪੈਨਲ ਕਹਿ ਲੈਂਦੇ ਆ। ਟੁੱਟਾ ਨਹੀਂ ਰਿਪੇਅਰ ਹੁੰਦਾ, ਵੈਸੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ, ਇਹ ਸਾਰਾ ਹੀ ਵਰਕਿੰਗ ਕਰ ਰਹੀ ਹੈ।
ਕਿੰਨੇ ਕੁ ਪੈਸੇ ਜਿਹੜੇ ਕਰਜ਼ਾ ਵੀ ਸਿਰ ਤੇ ਚੜ੍ਹ ਗਿਆ ਹੋਊਗਾ, ਕਿੰਨੇ ਕੁ ਪੈਸੇ ਲੱਗ ਗਏ ਹੁੰਦਾ?
1.5 ਕੁ ਲੱਖ ਰੁਪਈਆ ਲੱਗ ਹੀ ਗਿਆ ਬਾਂਹ 'ਤੇ।
1.5 ਲੱਖ ਰੁਪਇਆ ਲੱਗ ਗਿਆ।
ਹਾਂਜੀ।
ਤੇ ਮੈਨੂੰ ਇਹ ਹੁਣ ਤੁਹਾਡਾ ਵੱਡਾ ਵੀਰਾ ਵੀ ਕੰਮ ਕਰਦਾ ਵਾ, ਤੁਸੀਂ ਵੀ ਕੰਮ ਕਰਦੇ ਹੋ, ਦੋਵੇਂ ਭੈਣ ਭਰਾ ਕੰਮ ਤੇ ਜਾਂਦੇ ਹੋ, ਇਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਹੋ ਜਾਂਦਾ ਹੁਣ?
ਉਹ ਹੋ ਹੀ ਜਾਂਦਾ ਹੁਣ ਤਾਂ ਵੈਸੇ ਕਿ ਵੀਰਾ ਵੀ ਕਮਾਉਂਦਾ ਅਤੇ ਮੈਂ ਵੀ ਕਮਾਉਂਦੀ ਹਾਂ।
ਤੇ ਮੈਨੂੰ ਇਹ ਪਿੰਕੀ, ਜਦੋਂ ਪਾਪਾ ਕੰਮ ਤੋਂ ਬਹਿ ਗਏ ਸੀ, ਜਿਵੇਂ ਦੱਸਿਆ ਵੀ ਉਹਨਾਂ ਦੀ ਸੱਟ ਲੱਗ ਗਈ ਸੀ, ਫਿਰ ਘਰ ਦੇ ਮਾਹੌਲ ਕਿਸ ਤਰ੍ਹਾਂ ਦਾ ਸੀ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਣਾ ਪਿਆ ਸੀ ਜਦੋਂ ਤੁਸੀਂ ਵੀ ਕੰਮ ਨਹੀਂ ਕਰਦੇ ਸੀ, ਵੀਰਾ ਇਕੱਲਾ ਕੰਮ ਕਰਦਾ ਸੀ, ਉਸ ਤਰ੍ਹਾਂ ਦੇ ਘਰ ਦੇ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ ਘਰ ਦਾ?
ਉਹ ਤਾਂ ਫਿਰ ਹੁਣ ਜਦੋਂ ਵੀਰਾ ਕੰਮ ਕਰਦੇ ਸੀ ਕਿ ਉਦੋਂ ਥੋੜ੍ਹਾ ਹੀ ਗੁਜ਼ਾਰਾ ਹੁੰਦਾ ਸੀ। ਹੁਣ ਤਾਂ ਵੈਸੇ ਦੋਨੇ ਹੀ ਕੰਮ ਕਰਦੇ ਨੇ ਫਿਰ ਹੁਣ ਤਾਂ ਗੁਜ਼ਾਰਾ ਹੋ ਜਾਂਦਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਧੀ ਆ, ਸਰਵਨ ਧੀ ਬਣ ਕੇ ਆਪਣੇ ਮਾਂ ਬਾਪ ਦਾ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਅਸੀਂ ਅਕਸਰ ਸਰਵਨ ਪੁੱਤ ਦੀਆਂ ਤਾਰੀਫਾਂ ਕਰਦੇ ਹੁੰਦੇ ਹਾਂ, ਸਰਵਨ ਪੁੱਤ ਦੀਆਂ ਤੁਹਾਨੂੰ ਕਹਾਣੀਆਂ ਦਿਖਾਉਂਦੇ ਹਾਂ, ਪਰ ਇਹ ਸਰਵਨ ਧੀ ਬਣ ਕੇ ਤੁਹਾਡੇ ਸਾਹਮਣੇ ਆਈ ਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਨੂੰ ਤੁਹਾਡੇ ਸਪੋਰਟ ਦੀ ਲੋੜ ਆ, ਇਸ ਪਰਿਵਾਰ ਨੂੰ ਤੁਹਾਡੇ ਸਪੋਰਟ ਦੀ ਲੋੜ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਪਿਤਾ ਜਿਹੜਾ ਉਸ ਦੀ ਬਾਂਹ ਜਿਹੜੀ ਆ ਚੱਕੀ ਵਿੱਚ ਆ ਜਾਂਦੀ ਆ ਅਤੇ ਉਸ ਤੋਂ ਬਾਅਦ 6-7 ਆਪਰੇਸ਼ਨ ਹੁੰਦੇ ਨੇ ਅਤੇ 1.5 ਤੋਂ 2 ਲੱਖ ਰੁਪਏ ਲੱਗ ਜਾਂਦਾ ਤੇ ਪਰਿਵਾਰ ਜਿਹੜਾ ਕਰਜ਼ੇ ਵਿੱਚ ਡੁੱਬ ਜਾਂਦਾ। ਇੱਕ ਵੱਡਾ ਵੀਰਾ ਵਾ, ਇੱਕ ਇਹ ਛੋਟੀ ਭੈਣ ਜਿਹੜੀ ਜਿਸ ਤਰ੍ਹਾਂ ਪਿੰਕੀ ਆ, ਦੋਵੇਂ ਭੈਣ ਭਰਾਵਾਂ ਤੇ ਮੋਢੇ ਜ਼ਿੰਮੇਵਾਰੀ ਪੈ ਗਈ ਆ। ਤੇ ਪਿੰਕੀ, ਸੁਪਨਾ ਕੀ ਆ ਪਿੰਕੀ ਦਾ, ਵੱਡੇ ਹੋ ਕੇ ਕੀ ਬਣਨਾ?
ਸੁਪਨਾ ਇਹ ਹੈ ਕਿ ਵੱਡੇ ਹੋ ਕੇ ਕਿ LED ਹੀ ਰਿਪੇਅਰ ਕਰਾਂ, ਕਿ ਮਕੈਨਿਕ ਬਣਾ, ਕਿ ਜਿੱਦਾਂ ਹੁਣ ਵੀਰ ਜੀ ਵੀ ਬਣੇ, ਮੈਂ ਵੀ ਬਣਾ। ਪਹਿਲੇ ਤਾਂ ਜਦੋਂ ਗਈ ਸੀ ਤਾਂ ਉਦੋਂ ਤਾਂ ਹੌਲੀ ਹੌਲੀ ਦੱਸਦੇ ਰਹੇ ਸੀ ਕਿ ਵੀਰ ਜੀ ਇੱਦਾਂ ਇੱਦਾਂ ਕਾਵੀਆ ਫੜਨਾ, ਵੀ ਜੰਪਰ ਵੀ ਇੱਦਾਂ ਇੱਦਾਂ ਲਵਾਉਣਾ, ਕਿ ਪੈਨਲ ਵੀ ਇੱਦਾਂ ਫੜਨਾ ਕਿ ਜਿੱਦਾਂ ਟੁੱਟ ਹੀ ਨਾ ਜਾਵੇ, ਹਲਕੇ ਜਿਹੇ ਫੜਨਾ ਆ। ਅਤੇ ਇਸ ਲਈ ਮੈਨੂੰ ਹੌਲੀ ਹੌਲੀ ਜਾਂਚ ਆਉਂਦੀ ਰਹੀ ਸੀ। ਫਿਰ ਬਾਅਦ ਵਿੱਚ ਜਦੋਂ ਮੈਨੂੰ ਟ੍ਰੇਨ ਹੋ ਗਈ ਕਿ LED repair ਕਰ ਲੈਂਦੀ, ਫਿਰ ਇਸ ਲਈ ਮੈਂ ਕਰਨ ਹੀ ਲੱਗ ਪਈ।
ਅਸੀਂ ਅਕਸਰ ਦੇਖਦੇ ਵੀ ਲੋਕ ਜ਼ਿਆਦਾਤਰ ਧੀਆਂ ਨੂੰ ਪੜ੍ਹਨ ਲਿਖਣ ਵਾਸਤੇ ਬਹੁਤ ਘੱਟ ਕਰਦੇ ਨੇ ਅਤੇ ਖਾਸ ਕਰਕੇ ਕਹਿੰਦੇ ਨੇ ਵੀ ਚੁੰਗੇ ਜਿਹੜੇ ਚੋਲੇ ਤੱਕ ਹੀ ਜਿਹੜਾ ਹੁੰਦਾ ਵਾ ਧੀਆਂ ਨੂੰ ਜਿਹੜਾ ਸੌਂਪ ਰੱਖਿਆ ਜਾਂਦਾ ਵਾ, ਪਰ ਇਹ ਜਿਹੜੀ ਧੀ ਆ ਅੰਮ੍ਰਿਤਸਰ ਦੀ ਰਹਿਣ ਵਾਲੀ ਆ, ਛੋਟਾ ਜਿਹਾ ਪਰਿਵਾਰ ਆ, ਪਰ ਘਰ ਦੇ ਗਰੀਬੀ ਕਰਕੇ, ਘਰ ਦੀ ਮਜਬੂਰੀਆਂ ਕਰਕੇ ਜਿਹੜੀ ਆ ਧੀ ਸਾਹਮਣੇ ਆਈ ਸੀ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।